ਹੱਕ ਸੱਚ ਦੀ ਅਵਾਜ News Punjab ਦੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਬਿਜਲੀ ਮੁਲਾਜ਼ਮਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਸਬਾ ਸਿੱਧਵਾਂ ਬੇਟ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ। ਆਓ ਤੁਹਾਨੂੰ ਵਾ ਉੱਥੇ ਲੈ ਚੱਲਦੇ ਹਾਂ, ਜਿੱਥੇ ਬਿਜਲੀ ਮੁਲਾਜ਼ਮ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ। ਤੇ ਇੱਥੋਂ ਦੇ ਕੁਝ ਜਿਹੜੇ ਆ ਬਿਜਲੀ ਮੁਲਾਜ਼ਮ ਦੇ ਜਿਹੜੇ ਆਗੂ ਹੋਣਗੇ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹ ਅੱਜ ਰੋਸ ਪ੍ਰਦਰਸ਼ਨ ਲੈ ਕੇ ਕੀ ਕਹਿੰਦੇ ਆ। ਆਓ ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਦ੍ਰਿਸ਼।
ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਲਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਸਾਰੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਬੰਦ ਕੀਤੀਆਂ ਤਨਖਾਹਾਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀਆਂ ਦੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀਆਂ ਦੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਆਊਟਸੋਰਸਿੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਊਟਸੋਰਸਿੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡੀਏ ਦੀਆਂ ਕਿਸ਼ਤਾਂ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੱਚੇ ਮੀਟਰ ਰੀਡਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੀਟਰ ਰੀਡਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ।
ਭਗਵੰਤ ਮਾਨ ਮੁਰਦਾਬਾਦ। ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਸਾਡਾ ਏਕਾ ਜ਼ਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇਹ ਕੀ ਹੋਇਆ? ਇਹ ਕੀ ਹੋਇਆ?
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੁਲਾਜ਼ਮ ਜਿੰਦਾਬਾਦ, ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਕਰੋ ਸਿਆਪਾ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ ਹਾਏ ਹਾਏ। ਅਭੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਵਾਅਦੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਲਾਰਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ। ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਮੁਲਾਜ਼ਮ ਜਿੰਦਾਬਾਦ, ਸ਼ਰਾਬੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲਾ ਭਗਵੰਤ ਮਾਨ ਮੁਰਦਾਬਾਦ, ਝੂਠੇ ਵਾਅਦੇ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੀ ਸਰਕਾਰ ਮੁਰਦਾਬਾਦ।
ਪੰਦਰਾਂ ਬਾਰਾਂ ਤੇਈ ਨੂੰ ਪੰਜਾਬ ਸਰਕਾਰ ਨੇ ਸਰਕਾਰ ਬਣਨ ਤੋਂ ਪਹਿਲਾਂ ਮੁਲਾਜ਼ਮਾਂ ਦੇ ਨਾਲ ਜੋ ਵਾਅਦੇ ਕੀਤੇ ਸੀਗੇ, ਉਹ ਇੱਕ ਦਿਨ ਪਹਿਲਾਂ ਇਹਨਾਂ ਨਾਲ ਮੀਟਿੰਗ ਹੋਈ ਸੀਗੀ ਚਾਰ ਬਾਰਾਂ ਤੇਈ ਨੂੰ। ਤੋਂ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਈ ਆ, ਸਰਕਾਰ ਉਸ ਮੀਟਿੰਗ ਦੇ ਵਿੱਚੋਂ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ। ਮੁਲਾਜ਼ਮਾਂ ਦੇ ਨਾਲ ਹੀ ਸਰਕਾਰ ਬਣੀ ਸੀ, ਮੁਲਾਜ਼ਮ ਮਾਰੂ ਨੀਤੀਆਂ ਤੇ ਅੱਜ ਇਹ ਸਰਕਾਰ ਉੱਤਰ ਆਈ ਆ। ਤੇ ਅਸੀਂ ਪੰਜ ਬਾਰਾਂ ਤਰੀਕ ਨੂੰ ਜੁਆਇੰਟ ਫੋਰਮ ਦੇ ਸੱਦੇ ਤੇ ਸਾਰੇ ਕਾਮਿਆਂ ਨੇ ਹੜਤਾਲ ਕੀਤੀ ਸੀ। ਸੋ ਸਾਡੀ ਇਹ ਹੜਤਾਲ ਪੂਰੀ ਸਫਲ ਹੋਈ ਆ। ਅੱਜ ਅਸੀਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਆਪਣੇ ਤਨਖਾਹਾਂ ਸੀਐਚਬੀ ਕਾਮੇ ਨੇ ਰੈਗੂਲਰ ਕਰਨ ਵਾਲੇ ਨੇ, ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀਆਂ ਦੀਆਂ ਤਨਖਾਹਾਂ ਜਿਹੜੀਆਂ ਨੇ ਬੰਦ ਕੀਤੀਆਂ ਹੋਈਆਂ ਨੇ, ਉਹ ਰਿਲੀਜ਼ ਕਰਨ ਤੇ ਜਿਹੜੀ ਪੁਰਾਣੀ ਪੈਨਸ਼ਨ ਦੀ ਸਕੀਮ ਆ ਸਾਡੀ, ਉਹ ਬਹਾਲ ਕੀਤੀ ਜਾਵੇ। ਜਿਹੜੀਆਂ ਸਾਡੇ ਨਾਲ ਡੀਏ ਦੀਆਂ ਇਹਨਾਂ ਨੇ ਚਾਰ ਕਿਸ਼ਤਾਂ ਮੰਗੀਆਂ ਸੀਗੀਆਂ, ਸਰਕਾਰ ਉਹਨਾਂ ਤੋਂ ਮੁੱਕਰ ਚੁੱਕੀ ਹੈ। ਅਗਰ ਇਹ ਸਰਕਾਰ ਸਾਡੀਆਂ ਡੀਏ ਦੀਆਂ ਕਿਸ਼ਤਾਂ ਜਾਰੀ ਨਹੀਂ ਕਰਦੀ, ਕੱਚੇ ਕਾਮੇ ਪੱਕੇ ਨਹੀਂ ਕਰਦੀ, ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀਆਂ ਦੀਆਂ ਤਨਖਾਹਾਂ ਰਿਲੀਜ਼ ਨਹੀਂ ਕਰਦੀ, ਤਾਂ ਅੱਜ ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਤੈਨੂੰ ਅਸੀਂ ਇਸ ਕੁਰਸੀ ਦੇ ਵਿੱਚੋਂ ਖਿੱਚ ਕੇ ਲਿਆ ਕੇ ਚੌਂਕ 'ਚ ਖੜਾ ਕਰ ਜ਼ਬਤ ਕਰਾਈ ਆ। ਬਿਜਲੀ ਮੰਤਰੀ ਤੇ ਖਜ਼ਾਨਾ ਮੰਤਰੀ ਦੀਆਂ ਇਸ ਤਰ੍ਹਾਂ ਅਸੀਂ ਜ਼ਮਾਨਤਾਂ ਜ਼ਬਤ ਕਰਾ ਦਾਂਗੇ। ਇਹਨਾਂ ਦੇ ਮਨ ਦੇ ਵਿੱਚ ਭੁਲੇਖਾ ਵਾ ਵੀ ਅਸੀਂ ਮੁਲਾਜ਼ਮਾਂ ਨੂੰ ਪਿੱਛੇ ਛੱਡ ਕੇ ਸਰਕਾਰ ਬਣਾ ਕੇ ਅਸੀਂ ਕੁਰਸੀ ਤੇ ਬੈਠੇ ਆ। ਇਹ ਆਪਣੇ ਭੁਲੇਖੇ ਨੂੰ ਦੂਰ ਕਰ ਦੇਣ, ਅਸੀਂ ਇਹਨਾਂ ਦਾ ਭੁਲੇਖਾ ਕੱਢ ਲਾਂਗੇ। ਅੱਜ ਤਾਂ ਅਸੀਂ ਛੋਟੇ ਜਿਹੇ ਸੱਦੇ ਤੇ ਇੱਥੇ ਇਕੱਠੇ ਹੋਏ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਜੇ ਸਾਡੀਆਂ ਇਹਨਾਂ ਨੇ ਮੰਗਾਂ ਨਾ ਮੰਨੀਆਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਤਿੱਖਾ ਪ੍ਰੋਗਰਾਮ ਦੇਵਾਂਗੇ, ਤਿੱਖੇ ਸੰਘਰਸ਼ ਦੀ ਕਾਲ ਦੇਵਾਂਗੇ, ਜੋ ਕਿ ਸਾਰੇ ਸਾਡੇ ਸਾਥੀ ਸਾਡਾ ਸਾਥ ਦੇਣਗੇ। ਸੋ ਪੰਜਾਬ ਦੇ ਵਿੱਚ ਲੰਮੀ ਕਾਲ ਦੇਵਾਂਗੇ ਔਰ ਲੰਮੇ ਸਮੇਂ ਦੀ ਹੜਤਾਲ ਦਾ ਸੱਦਾ ਦੇਵਾਂਗੇ। ਜਿਵੇਂ ਜਿਵੇਂ ਸਾਨੂੰ ਜੁਆਇੰਟ ਫੋਰਮ ਦਾ ਸੱਦਾ ਆਊਗਾ, ਸਟੇਟ ਕਮੇਟੀ ਸਾਨੂੰ ਸੱਦਾ ਦੇਊਗੀ, ਤਿਵੇਂ ਤਿਵੇਂ ਅਸੀਂ ਧਰਨਿਆਂ ਨੂੰ, ਰੋਸ ਮੁਜ਼ਾਹਰਿਆਂ ਨੂੰ ਜਾਰੀ ਰੱਖਾਂਗੇ। ਔਰ ਜਿਹੜੀ ਪੰਜਾਬ ਸਰਕਾਰ ਆ, ਮੁਲਾਜ਼ਮਾਂ ਦੀ ਆਵਾਜ਼ ਆ ਜਿਹੜੀ ਇਹ ਦਬਾਉਣਾ ਚਾਹੁੰਦੀ ਆ, ਅਸੀਂ ਉਹ ਦਬਾਉਣ ਨਹੀਂ ਦੇਵਾਂਗੇ। ਮੁਲਾਜ਼ਮਾਂ ਦੀ ਆਵਾਜ਼ ਆ ਜਿਹੜੀ ਕੰਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਮੀਡੀਆ ਵਾਲੇ ਭਰਾ ਆਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਮਐਸਯੂ ਨੇ ਜੋ ਹੜਤਾਲ ਕੀਤੀ ਹੈ, ਸਟ੍ਰਾਈਕ ਚੱਲ ਰਹੀ ਹੈ, ਅਸੀਂ ਉਸ ਸਟ੍ਰਾਈਕ ਦਾ ਵੀ ਸਪੋਰਟ ਕਰਦੇ ਹਾਂ। ਔਰ ਜਿਹੜੇ ਸਾਡੇ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀ ਸਾਡੇ ਨਾਲ ਆਏ ਨੇ, ਸੀਐਚਬੀ ਕਾਮੇ ਸਾਡੇ ਨਾਲ ਖੜੇ ਨੇ, ਤੇ ਮੀਟਰ ਰੀਡਰ ਸਾਥੀ ਨਾਲ ਖੜੇ ਨੇ, ਸਾਡੇ ਰਿਟਾਇਰੀ ਸਾਥੀ ਸਾਡੇ ਆਏ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਜੇਈ ਸਾਹਿਬਾਨ ਖੜੇ ਨੇ, ਸਾਡੇ ਹੋਰ ਵੀ ਭਰਾਤਰੀ ਜਥੇਬੰਦੀਆਂ ਤੋਂ ਸਾਡੇ ਦੋਸਤ ਭਰਾ ਆਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮਾਨ ਸਰਕਾਰ ਦੀ ਤਿੱਖੇ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੁਰਸੀ ਤੋਂ ਲਾਹ ਕੇ ਚੱਲਦਾ ਕਰਾਂਗੇ। ਇਹ ਸ਼ਰਾਬੀ ਮੁੱਖ ਮੰਤਰੀ ਨੂੰ ਪਤਾ ਨਹੀਂ ਹੈਗਾ ਵੀ ਦੇਸ਼ ਕਿਸ ਤਰ੍ਹਾਂ ਚੱਲਦਾ। ਇਹ ਲੋਕਾਂ ਦੀਆਂ ਮੁਲਾਜ਼ਮ ਮਾਰੂ ਨੀਤੀਆਂ ਤੇ ਉਤਰਿਆ ਆ। ਇਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚੱਲਦਾ ਕਰਾਂਗੇ। ਜੋ ਮੁੱਖ ਮੰਤਰੀ ਦੀ ਕੁਰਸੀ ਦੇ ਅੰਦਰ ਬੈਠਾ, ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਬਾਹਰ ਕੀ ਹੋ ਰਿਹਾ ਆ। ਰੇਤ ਮਾਫੀਆ ਦੀਆਂ ਗੱਲਾਂ ਕਰਦੇ ਸੀਗੇ, ਤੁਸੀਂ ਟਰਾਲੀ ਲਿਆਓ, ਬੇਲਚੇ ਲਿਆਓ, ਤੁਸੀਂ ਤੁਹਾਨੂੰ ਅਸੀਂ ਭਰ ਕੇ ਫ੍ਰੀ ਭੇਜਾਂਗੇ। ਅੱਜ ਇਹਨਾਂ ਨੇ ਸਾਡੇ ਲੋਕਾਂ ਦਾ ਜਿਉਣਾ ਮੁਹਾਲ ਕੀਤਾ ਹੋਇਆ। ਸਾਡੀਆਂ ਟੁੱਟੀਆਂ ਹੋਈਆਂ ਸੜਕਾਂ ਨੇ, ਸਾਡੇ ਛੋਟੇ ਛੋਟੇ ਬੱਚੇ ਆ, ਸਵੇਰੇ ਉਹਨਾਂ ਨੇ ਸਕੂਲ ਜਾਣਾ ਹੁੰਦਾ, ਸਾਡੀਆਂ ਭੈਣਾਂ ਨੇ ਉਹਨਾਂ ਨੇ ਡਿਊਟੀ ਤੇ ਜਾਣਾ ਹੁੰਦਾ, ਉਹ ਇੱਕ ਪਾਸੇ ਸੜਕ ਤੇ ਰੋਕ ਕੇ ਖੜੀਆਂ ਹੁੰਦੀਆਂ ਨੇ, ਉਹਨਾਂ ਦੇ ਕੋਈ ਹਾਰਨ ਨਹੀਂ ਸੁਣਦਾ। ਇਹਨਾਂ ਦੇ ਟੈਂਪੂਆਂ ਦੇ ਉੱਤੇ, ਇਹਨਾਂ ਦੇ ਟਰੱਕਾਂ ਦੇ ਉੱਤੇ ਜਿਹੜੇ ਟੈਂਪੂ ਟਰਾਲੀਆਂ ਆਉਂਦੇ ਨੇ, ਉਹਨਾਂ ਦੇ ਉੱਚੀ ਆਵਾਜ਼ ਦੇ ਡੈਕ ਲੱਗੇ ਹੁੰਦੇ ਆ। ਸਾਡੇ ਜਿਹੜੇ ਇੱਥੋਂ ਦਾ ਪੰਜਾਬ ਸਰਕਾਰ ਦਾ ਮੌਕੇ ਦਾ ਸਿੱਧਵਾਂ ਵੱਡਾ ਐਸਐਚਓ ਆ, ਪਤਾ ਨਹੀਂ ਪੈਸੇ ਲੈ ਰਿਹਾ, ਪਤਾ ਨਹੀਂ ਕੀ ਕਰ ਰਿਹਾ। ਐਸਐਸਪੀ ਆ, ਉਹ ਕੰਨ ਦੇ ਵਿੱਚ ਉਂਗਲੀ ਦੇ ਬੈਠਾ ਵਾ। ਇੱਥੇ ਰੇਤ ਮਾਫੀਆ ਵੀ ਉਵੇਂ ਚੱਲੀ ਜਾ ਰਿਹਾ, ਇੱਥੇ ਚਿੱਟਾ ਵੀ ਉਵੇਂ ਵਿਕੀ ਜਾ ਰਿਹਾ। ਜੇ ਤੁਹਾਨੂੰ ਨੌ ਲੈਣ ਲੱਗ ਜੇ, ਇੱਥੇ ਸਿੱਧਵਾਂ ਬੇਟ ਦੇ ਵਿੱਚ ਆ ਰੇਹੜੀ ਫੜ੍ਹੀ ਵਾਲੇ ਖੜੇ ਆ, ਸ਼ਰੇਆਮ ਚਿੱਟਾ ਵੇਚਦੇ ਆ। ਸਾਡੀ ਜਿਹੜੀ ਜਵਾਨੀ ਆ, ਇਹਨਾਂ ਨੇ ਬਰਬਾਦ ਕਰਤੀ ਆ। ਇਹਨਾਂ ਨੂੰ ਕਿਸੇ ਨਾਲ ਕੋਈ ਮਸਲਾ ਨਹੀਂ ਹੈਗਾ, ਇਹਨਾਂ ਨੂੰ ਤਾਂ ਸਿਰਫ ਆਪਣੀਆਂ ਕੁਰਸੀਆਂ ਦੇ ਇੱਕ ਮਸਲੇ ਨੇ। ਇਹਦਾ ਸਿਰਫ ਇੱਕ ਆਪਣੇ ਤੋਂ ਵੋਟਾਂ ਬਟੋਰ ਕੇ ਪਾਸੇ ਹੋ ਜਾਂਦੇ ਆ। ਪੰਜ ਸਾਲ ਕਾਂਗਰਸੀ ਆ ਗਏ, ਪੰਜ ਸਾਲ ਅਕਾਲੀ ਆ ਗਏ। ਤੁਸੀਂ ਬਦਲਾਅ ਚਾਹੁੰਦੇ ਸੀਗੇ ਆ, ਤੁਸੀਂ ਬਦਲਾਅ ਦੇਖ ਹੀ ਲਿਆ, ਕੀ ਬਦਲਾਅ ਹੈਗਾ ਵਾ। ਕਿਸੇ ਦੀ ਕੋਈ ਸੁਣਵਾਈ ਨਹੀਂ। ਥਾਣੇ ਚਲੇ ਜਾਓ, ਕਚਹਿਰੀਆਂ 'ਚ ਚਲੇ ਜਾਓ, ਕਿਤੇ ਚਲੇ ਜਾਓ, ਉਵੇਂ ਰਿਸ਼ਵਤ ਲਈ ਜਾਂਦੇ ਆ। ਇਹ ਸਰਕਾਰ ਦੇ ਝੂਠੇ ਦਾ ਸਾਰਾ ਬੋਲਬਾਲਾ ਵਾ, ਇਹ ਸਭ ਝੂਠ ਦਾ ਪਲੰਦਾ। ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਜੇ ਤੁਸੀਂ ਇਹ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਤੁਹਾਡੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਧੰਨਵਾਦ।
ਇੱਕ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ, ਜਿਹੜਾ ਅੱਜ ਤੁਸੀਂ ਕਸਬਾ ਸਿੱਧਵਾਂ ਬੇਟ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਅੱਜ ਭਗਵੰਤ ਮਾਨ ਦਾ ਪੁਤਲਾ ਫੂਕਣ ਜਾ ਰਹੇ ਆ, ਇਹ ਇੱਥੇ ਹੀ ਪੁਤਲਾ ਫੂਕਿਆ ਜਾਂ ਜਾਂ ਪੂਰੇ ਪੰਜਾਬ 'ਚ ਰੋਸ ਪ੍ਰਦਰਸ਼ਨ ਹੋ ਰਹੇ ਆ?
ਮੈਂ ਮਨਜੀਤ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਅਮੀਤ ਭਾਜੀ ਨੇ ਆਏ ਨੇ, ਪ੍ਰੈਸ ਵਾਲੇ ਵੀਰ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਇਹ ਸਾਡੇ ਪੰਜਾਬ ਦੇ ਨਾ ਸਟੇਟ ਕਮੇਟੀ ਦੇ ਵਿੱਚੋਂ ਹੀ ਪੀਐਸਪੀਸੀਐਲ ਵੱਲੋਂ ਜੁਆਇੰਟ ਫੋਰਮ ਦੇ ਸੱਦੇ ਤੇ ਸਟੇਟ ਦੇ ਵਿੱਚੋਂ ਹੀ ਕਾਲ ਦਿੱਤੀ ਗਈ ਸੀ। ਸਾਰੇ ਸਟੇਟ ਦੇ ਵਿੱਚ ਜ਼ਿਲ੍ਹਾ ਪੱਧਰ ਤੇ, ਪੰਜਾਬ ਪੱਧਰ ਤੇ ਔਰ ਡਿਵੀਜ਼ਨ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ ਸਾਰੇ ਮਾਨ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਕੱਲ੍ਹ ਅਸੀਂ ਚੌਦਾਂ ਤਰੀਕ ਨੂੰ ਕਾਲੇ ਬਿੱਲੇ ਲਾ ਕੇ ਸਾਰੇ ਸਾਥੀਆਂ ਨੇ ਆਪਦਾ ਡਿਊਟੀ ਦਿੱਤੀ ਹੈ। ਅਸੀਂ ਮਾਨ ਸਰਕਾਰ ਦੇ ਪ੍ਰਤੀ ਅਸੀਂ ਰੋਸ ਪ੍ਰਗਟ ਕੀਤਾ ਜੀ।
ਠੀਕ ਹੈ ਜੀ, ਧੰਨਵਾਦ।